ਲਓ ਜੀ, ਕਹਿੰਦੇ ਬੀਚ ਤੇ ਪਹੁੰਚੇ ਹਾਂ ਅੱਜ ਤੇ ਦਿਖਾਉਣੇ ਆ ਤੁਹਾਨੂੰ ਬੀਚ ਦੇ ਨਜ਼ਾਰੇ। ਆਪਣੇ ਨਾਲ ਬੰਦੇ ਆਏ ਆ ਬੀਚ ਤੇ ਨਹਾਉਣ, ਤੇ ਚੱਲ ਕੇ ਤੁਹਾਨੂੰ ਬੀਚ ਦੇ ਨੇੜੇ ਦਿਖਾਉਣੇ ਆ ਥੱਲੇ ਚੱਲ ਕੇ।
ਜਦ ਗੱਲਾਂ ਕਰਦੇ ਆ ਰਹੇ ਹੋ, ਭੈਣ ਚੋ ਮੇਰਾ ਬੜਾ ਜੀ ਕਰਿਆ ਖਾਣ ਦਾ।
ਲੈ ਵੀ ਬੀਚ ਦੇ ਕਿਨਾਰੇ ਤੇ ਬੈਠੇ ਆਲੂਆਂ ਦੇ ਪਰੌਠੇ ਚੱਲੀ ਜਾਂਦੇ ਆ ਮੁੰਡਿਆਂ ਦੇ, ਤੇ ਖਾ ਲਓ ਰੱਜ ਕੇ ਦੋ ਦੋ। ਜੇ ਤਾਂ ਔਖੇ ਹੋਣਾ ਤਾਂ ਇਹ ਤੋਂ ਬਾਅਦ ਨਹਾਉਣ ਜਾਣਾ ਸਮੁੰਦਰ 'ਚ।
ਇਹ ਰੋਕ ਕੇ ਖਾਣ ਨਹੀਂ ਇੰਨਾ ਜੀ ਕਰ ਲਿਆ ਤੇ ਦਾ ਕਰਦੇ ਜਾ ਚੱਲ ਗਈ ਆ ਤੇ ਬਣਦੇ ਠੰਡੇ ਬਣਦੇ ਬੰਦਾ ਸਾਫ ਹੀ ਜਾਂਦੇ ਬੰਦੇ।
ਇੱਧਰਲੀ ਸਾਈਡ ਜਾਣਾ ਇਸ ਤੋਂ ਬਾਅਦ ਬੀਚ ਤੇ।
ਬਹੁਤ ਬਣਾ।
ਸਾਰੇ ਪੇਟ ਪੂਜਾ ਚੱਲੀ ਜਾਂਦੀ ਆ ਪਹਿਲਾਂ ਸਾਰਿਆਂ ਦੀ।
ਇਹਦੇ ਠੰਡੇ ਹੋ ਗਏ ਆ।
ਕਹਿੰਦੇ ਰੋਟੀਆਂ ਦਾ ਇਹ ਵੀ ਨਜ਼ਾਰੇ ਲੈਂਦੇ ਆ ਪੂਰੇ। ਫਿਰ ਦੇਖੋ ਇੱਧਰ,
ਠੰਡੇ ਨਹੀਂ ਜਿਹੜਾ ਨਹੀਂ ਆ।
ਦੇਖੋ ਇੱਧਰ, ਦੇ
ਮੈਂ ਸੋਚਣਾ ਮੈਂ ਭਾਈ ਜਿੰਨੇ ਆਣੇ ਉਹਨੇ
ਦੇਖੋ ਇੱਧਰ। ਕਿਨਾਰੇ ਤੇ ਪਹੁੰਚ ਗਏ ਆਪਾਂ ਤੇ ਪਾਣੀ ਦੇਖੋ ਤੁਸੀਂ ਜੀ ਕਿੰਨਾ ਤੇਜ਼ ਹੈ ਤੇ ਸਾਫ਼ ਪਾਣੀ ਕਿੰਨਾ ਹੈ। ਇੱਧਰ ਦੇਖੋ ਥੱਲੇ ਤੁਸੀਂ, ਤੇ ਇੱਧਰੋਂ ਨਦੀ ਆ ਰਹੀ ਹੈ ਛੋਟੀ ਜਿਹੀ ਕੋਈ। ਦੇਖੋ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਆ। ਦੇਖੋ ਤੁਸੀਂ ਪਾਣੀ ਦੀ ਸਪੀਡ, ਆਹ ਦੇਖੋ ਪਾਣੀ ਦਾ ਰੌਲਾ ਸੁਣੋ, ਪਾਣੀ ਦੀ ਆਵਾਜ਼ ਸੁਣੋ। ਲੈ ਆ ਗਿਆ ਆਪਣੇ ਆਪਣੇ ਪੈਰਾਂ ਤੱਕ। ਦੇਖੋ ਇਧਰ, ਓ ਅੱਜ ਦਿਨ ਵੀ ਬਹੁਤ ਸੋਹਣਾ ਲੱਗਿਆ ਹੋਇਆ, ਧੁੱਪ ਲੱਗੀ ਹੋਈ ਹੈ, ਵਧੀਆ ਗਰਮ ਦਿਨ ਹੈ ਤੇ ਬੀਚ ਦੇ ਕਿਨਾਰੇ ਤੇ ਜਾਣ ਵਾਲਾ ਦਿਨ ਸੀ। ਤੇ ਇੱਧਰ ਉੱਪਰ ਹੋਟਲ ਬਣੇ ਹੋਏ ਆ ਰਹਿਣ ਨੂੰ, ਬਹੁਤ ਸੋਹਣਾ ਸੈਂਡੀ ਬੀਚ ਤੇ ਮਿੱਟੀ। ਇੱਧਰ ਆਪਣੇ ਬੰਦੇ ਨਾਲ ਆਏ ਵੇ ਜਿਹੜੇ ਆਪਣੇ ਉਵੇਂ ਆਪਣੇ ਬੰਦੇ ਆਪਣੇ ਨਾਲ ਪਿੱਛੇ ਮਸਤੀ ਕਰਦੇ, ਉਹ ਸਾਰੇ ਗਿੱਲੇ ਕਰਦੇ ਆ ਬੰਦੇ ਆਪਣੇ ਨਾਲ। ਦੇਖੋ ਪਿੱਛੇ ਪਾਣੀ ਕਿੰਨੇ ਜ਼ੋਰ ਸ਼ੋਰ ਨਾਲ। ਕਿਨਾਰੇ ਤੇ ਖੜੇ ਖੜੇ ਸਾਰੇ ਕੱਪੜੇ ਗਿੱਲੇ ਕਰਕੇ ਪਹਿਲਾਂ ਹੀ ਪਾਣੀ।
ਦੇਖੋ ਇਧਰ ਬੀਚ ਦੇ ਕਿਨਾਰੇ ਤੇ ਕੋਲ ਐ ਆਪਾਂ ਕਹਿ ਦਈਏ ਵੀ ਬਰੇਤੀ ਨਾਲੋਂ ਵੀ ਮੋਟੀ ਮਿੱਟੀ, ਉਹ ਕਹਿੰਦੇ ਸੈਂਡੀ ਬੀਚ। ਤੇ ਹਵਾ ਵੀ ਚੱਲਦੀ ਆ ਠੰਡੀ ਠੰਡੀ। ਅੱਗੇ ਚੱਲੇ ਆਪਾਂ ਬੀਚ ਦੇ ਦੂਜੇ ਕਿਨਾਰੇ ਤੇ, ਤੇ ਰੱਖਦੇ ਕੱਪੜੇ ਲੀੜੇ ਆਪਣੇ। ਉਹ ਪਾਣੀ ਚੜ੍ਹਦਾ ਉੱਪਰ ਇੱਧਰ ਕਿਨਾਰਿਆਂ ਤੋਂ ਵੀ ਅੱਗੇ ਲੰਘੀ ਜਾਂਦਾ ਪਾਣੀ, ਤੇ ਤੁਸੀਂ ਪਾਣੀ ਦੀ ਆਵਾਜ਼ ਸੁਣੋ ਕਿਵੇਂ ਗੂੰਜਦੀ ਹੈ। ਬਾਕੀ ਤੁਹਾਨੂੰ ਅੱਗੇ ਚੱਲ ਕੇ ਇੱਧਰ ਆਪਾਂ ਪਹਾੜ ਕੋਲ ਦਿਖਾ ਕੇ ਲੈ ਕੇ ਆਉਣੇ ਆ। ਬਾਕੀ ਫਿਰ ਸਮੁੰਦਰ ਦੇ ਵਿੱਚ ਉਹ ਵਾਲਾ ਇੱਕ ਟਾਪੂ ਦਿਸ ਰਿਹਾ ਜਿਹੜਾ ਸਿਰਫ ਇੱਕ ਪੱਥਰ ਜਿਹਾ ਹੀ ਖੜਾ ਇਕੱਲਾ। ਤੇ ਇੱਧਰ ਆਹ ਪਹਾੜ, ਪਹਾੜਾਂ ਦੇ ਨਾਲ ਬੀਚ, ਡੇਂਜਰ ਨੋ ਸਵਿਮਿੰਗ। ਕਹਿੰਦੇ ਪੱਥਰ ਕਰਕੇ ਇੱਥੇ, ਪੱਥਰਾਂ ਕਰਕੇ ਸਵਿਮਿੰਗ ਅਲਾਉਡ ਨਹੀਂ, ਕਿਉਂਕਿ ਇੱਥੇ ਸਮੁੰਦਰ ਦੇ ਵਿੱਚ ਵੀ ਪੱਥਰ ਹੈ ਇੱਥੇ। ਦੇਖੋ ਪੂਰਾ ਖੂਬਸੂਰਤ ਮਾਹੌਲ ਬਣਿਆ ਹੋਇਆ। ਬਾਕੀ ਜਿਹੜੇ ਪਹਾੜ ਹੈ ਇਹ ਕੁਛ ਪਾਣੀ ਨੇ, ਦੇਖੋ ਤੁਸੀਂ ਪਹਾੜ ਕਿਵੇਂ ਪੱਥਰ ਕਿਵੇਂ ਤਰਾਸੇ ਹੋਏ ਨਾ ਪਾਣੀ ਨੇ। ਆਹ ਦੇਖੋ ਪਾਣੀ ਪਤਾ ਨਹੀਂ ਕਿੰਨੇ ਸਾਲਾਂ ਦਾ, ਕਿੰਨੇ ਸੌ ਕਿੰਨੇ ਹਜ਼ਾਰ ਸਾਲਾਂ ਦਾ ਪਾਣੀ ਇਹਨਾਂ ਦੇ ਵਿੱਚ ਟਕਰਾ ਕੇ ਸਾਰੇ ਪੱਥਰਾਂ ਨੂੰ ਤਰਾਸਿਆ ਹੋਇਆ ਨੇ। ਆਹ ਦੇਖੋ ਉੱਪਰ ਇੱਧਰ ਦੇਖੋ ਪਾਣੀ ਵੱਜਦਾ ਜੀ, ਦੇਖੋ ਦੇਖੋ ਪਾਣੀ ਚੜ੍ਹਦਾ ਉੱਪਰ। ਅੱਜ ਲਹਿਰਾਂ ਬਹੁਤ ਹੀ ਮਤਲਬ ਤੇਜ਼ ਹੈ, ਨਾਲੇ ਹਵਾ ਜ਼ਿਆਦਾ ਚੱਲ ਰਹੀ ਹੈ ਤਾਂ ਕਰਕੇ ਹੈ। ਪਾਣੀ ਤੁਸੀਂ ਦੇਖੋਗੇ ਵੀ ਇਸ ਏਰੀਏ ਦੇ ਉੱਪਰ ਵੀ ਚੜ੍ਹਿਆ ਪਾਣੀ, ਇੱਥੇ ਵੀ ਉੱਪਰ ਚੜ੍ਹ ਜਾਂਦਾ ਪਾਣੀ। ਬਾਕੀ ਤੁਹਾਨੂੰ ਆ ਪੱਥਰਾਂ ਦੇ ਦਿਖਾਉਣੇ ਤੁਹਾਨੂੰ, ਪੱਥਰਾਂ ਦੇ ਵਿੱਚ ਪਾਣੀ। ਆ ਦੇਖੋ, ਆਹ ਦੇਖੋ ਹੁਣ ਪਾਣੀ, ਹੁਣ ਦੇਖਿਓ ਤੁਸੀਂ, ਆਹ ਦੇ ਬਣਦੀ ਹੈ ਗੱਲ ਵਧੀਆ। ਪੂਰੇ ਐਂ ਦਰਖਤਾਂ ਨਾਲ ਢਕੇ ਹੋਏ ਪਥਰੀਲੇ ਪਹਾੜ, ਸਮੁੰਦਰ ਦਾ ਠੰਡਾ ਠੰਡਾ ਪਾਣੀ, ਤੇ ਪਾਣੀ 'ਚ ਵੀ ਕਿਸ਼ਤੀਆਂ ਵੀ ਚੱਲਦੀਆਂ ਹੋਈਆਂ, ਪਰ ਉਹ ਦੂਰ ਹੈ, ਵੀਡੀਓ ਦੇ ਵਿੱਚ ਤੁਹਾਨੂੰ ਦਿਸਦੀਆਂ ਨਹੀਂ ਹੋਣੀਆਂ।
ਜਿਹੜੀ ਰੇਤ ਆ ਬਿਲਕੁਲ ਠੰਡੀ ਠੰਡੀ ਹੋਈ ਹੋਈ ਆ ਪਾਣੀ ਨਾਲ। ਬਾਕੀ ਅੱਗੇ ਚੱਲ ਕੇ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ। ਬਾਕੀ ਆਪਣੇ ਬੰਦੇ ਬੈਠੇ ਆ, ਇਹ ਗਰਮ ਗਰਮ ਰੇਤ ਦੇ ਨਜ਼ਾਰੇ ਲੈਂਦੇ ਐ ਐਵੇਂ ਪਾਣੀ ਨਾਲ ਨਹਾ ਨਹਾ ਕੇ, ਠੰਡੇ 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 ਪਾਣੀ ਨਾਲ ਕਹਿੰਦੇ ਠੰਡ ਲੱਗਣ ਲੱਗ ਗਈ ਇਹਨਾਂ ਨੂੰ। ਤੇ ਆਹ ਬੰਦੇ ਨੂੰ ਰੇਤ ਦੇ ਵਿੱਚ ਦੱਬਣ ਦੀ ਪੂਰੀ ਫੁੱਲ ਤਿਆਰੀ ਹੈ। ਆਹ ਦੇਖ ਲਓ, ਬੰਦਾ ਚੰਗਾ ਭਲਾ ਸੀ ਦਸ ਮਿੰਟ ਪਹਿਲਾਂ ਸਮੁੰਦਰ 'ਚ ਨਹਾ ਕੇ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਚੱਲਦੇ ਆ ਸਾਹ ਸਾਹ ਚੱਲਦੇ ਆ। ਟੀਪੂ ਭਾਜੀ ਦੀ ਡਿਊਟੀ ਲੱਗੀ ਹੋਈ ਹੈ। ਉਹ ਬੈਠੇ ਦੋ ਜਣੇ ਨਜ਼ਾਰੇ ਲੈਂਦੇ।
ਬਣਾਉਟੀ ਸਾਹ ਦੇਣੇ ਬਣਾਉਟੀ।
ਬਣਾਉਟੀ ਸਾਹ ਦੇਣੇ ਆ, ਬਣਾਉਟੀ ਸਾਹ ਦੇਣ ਨੂੰ ਹੁਣ ਕਿਹਨੂੰ ਬੁਲਾਈਏ ਇੱਥੇ? ਬਸ ਚਾਪੀ ਚੰਗੀ ਆ ਹੁਣ।
ਬਣਾਉਟੀ ਸਾਹ ਦੇਣੇ ਤੇ ਬੜੀ ਸਾਹ।
ਮਾਹੌਲ ਬਣਾਈ ਬੈਠੇ ਪੂਰਾ। ਲੈ ਵੀ ਕਹਿੰਦੇ ਬੰਦਾ ਜਮਾ ਮਿੱਟੀ 'ਚ ਲੁਕੋਤਾ ਤੇ ਇਕੱਲੇ ਸਾਹ ਚੱਲਦੇ ਆ। ਦੱਬਣਾ ਸਾਰਾ ਸਾਰਾ
ਸਹੀ ਆ। ਦਾੜੀ ਠੰਡ ਲੱਗ ਗਈ ਮੈਨੂੰ।
ਸਾਹ ਚੱਲਦੇ ਆ।
ਤੂੰ ਵਲੌਗ ਬਣਾਈ ਜਾਂਦਾ ਅੰਦਰ।
ਲੈ ਵੈਸੇ ਨਜ਼ਾਰਾ ਆਉਂਦਾ ਨਾ ਨਿੱਕੇ ਨਿੱਕੇ ਰੇਤੇ ਨਾਲ, ਹਨਾ?
ਬਹੁਤ ਵਧੀਆ ਲੱਗਦਾ।
ਇਹ ਸਪੈਸ਼ਲ ਥੈਰੇਪੀ ਹੈ ਵੀ। ਕਿਉਂ ਦੀਪੂ ਭਾਜੀ?
ਇਹ ਗਰਮ ਆ।
ਇਹ ਗਰਮ ਨਾ ਵੀ।
ਇੱਕ ਫੋਟੋ ਖਿੱਚ ਦੇਈਦਾ।
ਦੋਸਤੋ, ਉੱਪਰੋਂ ਦੇਖ ਲਓ ਤੁਸੀਂ ਬੀਚ ਦਾ ਨਜ਼ਾਰਾ। ਆਪਾਂ ਇਸ ਟਾਈਮ ਸੜਕ ਤੇ ਖੜੇ ਆ, ਇੱਥੇ ਗੱਡੀਆਂ ਦੀ ਪਾਰਕਿੰਗ ਆ ਤੇ ਉੱਪਰੋਂ ਸਮੁੰਦਰ ਦਾ ਪਾਣੀ ਬਿਲਕੁਲ ਠੰਡਾ ਪਾਣੀ ਆ ਤੇ ਬਟ ਜਿਹੜੀ ਆ ਨਦੀ ਆ ਰਹੀ ਹੈ ਤੇ ਇਹ ਪਾਣੀ ਘੈਂਟ, ਮਤਲਬ ਗਰਮ ਪਾਣੀ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕੋਸਾ ਪਾਣੀ ਕਹਿੰਦੇ ਨਾ, ਪੂਰਾ ਗਰਮ ਪਾਣੀ ਹੈ। ਇਹਦੇ ਵਿੱਚ ਬੈਠਣ ਦਾ, ਨਹਾਉਣ ਦਾ ਆਪਣਾ ਹੀ ਆਨੰਦ ਹੈ। ਮੌਸਮ ਵੀ ਘੈਂਟ ਹੋ ਗਿਆ ਪੂਰਾ ਹੁਣ। ਦਿਨ ਵੇਲੇ ਤਾਂ ਹਾਲਾਂਕਿ ਧੁੱਪ ਲੱਗੀ ਹੋਈ ਸੀ, ਪਰ ਹੁਣ ਬੱਦਲਵਾਈ ਹੋ ਚੁੱਕੀ ਹੈ ਤੇ ਹੁਣ ਆਪਣਾ ਜਾਣ ਦਾ ਟਾਈਮ ਹੋ ਗਿਆ ਤੇ ਆਪਾਂ ਇਸ਼ਨਾਨ ਪਾਣੀ ਕਰਕੇ ਇੱਥੋਂ ਤੇ ਹੁਣ ਚੱਲੇ ਆ ਵਾਪਸ ਆਪਣੇ ਸ਼ਹਿਰ ਹੈਮਿਲਟਨ। ਨਹੀਂ, ਇੱਥੇ ਇਹਦੇ ਬਾਰੇ ਜਾਣਕਾਰੀ ਲਿਖੀ ਹੋਈ ਹੈ, ਕੋਈ ਸੁਨਾਮੀ ਵਗੈਰਾ, ਕੁਛ ਹੋਰ ਵਗੈਰਾ, ਕੁਛ ਵਾਰਨਿੰਗਸ, ਨੋ ਡੌਗਸ, ਐਵਰੀਥਿੰਗ, ਸਾਰਾ ਕੁਛ ਇੱਥੇ ਲਿਖਿਆ ਹੋਇਆ ਇਹਦੇ ਬਾਰੇ। ਤੇ ਬਾਕੀ ਤੁਸੀਂ ਇੱਥੋਂ ਦੇਖੋ, ਵਿਊ ਦੇਖੋ ਕਿੰਨਾ ਸੋਹਣਾ ਇੱਥੇ। ਇੱਥੇ ਆਓਗੇ ਤਾਂ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਵੀ ਤੁਹਾਡਾ ਟਾਈਮ ਕਿੰਨੀ ਜਲਦੀ ਲੰਘਦਾ ਹੈ ਨਾ। ਆਪਾਂ ਚੱਲੇ ਆਪਣੇ ਸ਼ਹਿਰ ਵਾਪਸ ਹੈਮਿਲਟਨ ਤੇ ਅੱਜ ਆਪਾਂ ਐਸੇ ਬੀਚ ਤੇ ਘੁੰਮਣ। ਤੁਸੀਂ ਪਿੱਛੇ ਦੇਖੋ ਆਪਣੇ ਬੀਚ ਦਾ ਨਜ਼ਾਰਾ। ਤੇ ਬਾਕੀ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ, ਕਿਸੇ ਹੋਰ ਸੋਹਣੀ ਜਗ੍ਹਾ ਦੇ ਵਿੱਚ, ਕੋਈ ਹੋਰ ਨਵਾਂ ਬਲੌਗ ਲੈ ਕੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।